ਕਿਸੇ ਵੇਲੇ ਇਹ ਪੁਰਾਣੀ ਇਮਾਰਤ ਆਲੀਸ਼ਾਨ ਹਵੇਲੀ, ਆਲੀਸ਼ਾਨ ਮਕਾਨ ਹੋਇਆ ਕਰਦੇ ਸੀ। ਇਹਨਾਂ ਦੀ ਚਮਕ, ਇਹਨਾਂ ਦੀ ਖੂਬਸੂਰਤੀ ਦੇਖਿਆਂ ਹੀ ਬਣਦੀ ਸੀ। ਅੱਜ ਤੁਹਾਨੂੰ ਅਜਿਹੇ ਪਿੰਡ 'ਚ ਲੈ ਕੇ ਜਾ ਰਹੇ ਹਾਂ ਜਿੱਥੇ ਉੱਨੀ ਸੌ ਸੰਤਾਲੀ ਦੇ ਵੇਲੇ ਦੇ ਮਕਾਨ ਅਜੇ ਵੀ ਮੌਜੂਦ ਆ, ਜੋ ਖੰਡਰ ਹੋ ਚੁੱਕੇ ਆ। ਤੁਸੀਂ ਦੇਖ ਹੀ ਰਹੇ ਆ। ਅਗਰ ਤੁਸੀਂ ਇਹ ਪੂਰੀ ਵੀਡੀਓ ਨਹੀਂ ਦੇਖਣਾ ਚਾਹੁੰਦੇ, ਤੁਹਾਡੇ ਕੋਲ ਸਮਾਂ ਘੱਟ ਆ, ਤਾਂ ਤੁਸੀਂ ਤਿੰਨ ਮਿੰਟ ਦੀ ਵੀਡੀਓ ਦੇਖ ਕੇ ਵੀ ਵੀਡੀਓ ਦੀ ਪੂਰੀ ਜਾਣਕਾਰੀ ਲੈ ਸਕਦੇ ਆ, ਤਾਂ ਕਿ ਤੁਹਾਨੂੰ ਪੂਰੀ ਇਨਫੋਰਮੇਸ਼ਨ ਮਿਲ ਜਾਵੇ। ਤੇ ਹੁਣ ਚੱਲਦੇ ਆ ਜੀ, ਤੁਹਾਨੂੰ ਜ਼ਰੂਰੀ ਹਿੱਸੇ ਜਿਹੜੇ ਵੀਡੀਓ ਦੇ ਉਹ ਦਿਖਾ ਦਿੰਦੇ ਆ।
ਇੱਥੇ ਆਪਣੇ ਦੋਜੀ ਰਹਿੰਦਾ ਸੀ, ਉਹਦੇ ਮੋਹਰੇ ਮਸਜਿਦ ਆ।
ਆਹ ਦੂਜੀ, ਹਾਂ।
ਮਸਜਿਦਾਂ, ਇਹ ਮਸਜਿਦਾਂ ਬਹੁਤ ਸੀਗੀਆਂ ਆ, ਸੇਵੇ ਦੇ ਮਸਜਿਦ ਆ।
ਆ ਸਿਰੇ ਨਾਲ ਆ ਉਹ ਤੇ ਹੈਗੀ ਆ, ਇਹਦਾ ਕਬਾਬ ਇਹਦਾ ਆਵਾਜ਼ ਹੋ ਗਈ।
ਹਾਂ, ਮੰਦਿਰ ਵੀ ਉਨਾ ਹੀ ਆ ਸ਼ਾਨ। ਹਾਂ, ਇਹ ਦੋਨੇ ਮੰਦਿਰ ਇੱਥੇ ਜੀ ਛੇ ਮਸਜਿਦਾਂ ਬੋਲੀਆਂ ਜਾਂਦੀਆਂ, ਤਕਰੀਬਨ ਇੱਥੇ ਗਿਆਰਾਂ ਬਾਰਾਂ ਮੰਦਿਰ ਬੋਲੇ ਜਾਂਦੇ।
ਤੇ ਮੰਦਿਰ ਕਿੰਨੇ ਸੀ ਤਾਂ ਮਸਜਿਦਾਂ ਕਿੰਨੀਆਂ ਸੀ? ਠੀਕ ਹੈ, ਪੁਰਾਣੇ, ਉਹ ਪੁਰਾਣੇ ਸਮੇਂ।
ਪੁਰਾਣੇ ਮੰਦਿਰ ਉਹਨਾਂ ਸਮੇਂ ਦੇ, ਜਦੋਂ ਵੀ
ਉਹ ਧਿਆਨ
ਹਾਂ
ਗਿਣਤੀ ਵਿੱਚ ਅੰਦਰ ਬਾਹਰ ਲਾਓ, ਸਾਰੇ ਮੰਦਿਰ ਬਹੁਤ।
ਤੇ ਉਹਨਾਂ ਨੂੰ ਰੰਗ ਨਸ਼ੇ ਕੀਤਾ ਗਿਆ, ਘਾਹ ਤੇ ਵੀ ਹੋ ਗਿਆ।
ਹਾਂਜੀ
ਦੇਖੋ, ਇਹ ਤਿੰਨ ਜਗ੍ਹਾ ਐਸੀਆਂ ਸੀਗੀਆਂ, ਅਜਰਾਮ, ਬਰਾਮ, ਉਹ ਭੋਗਪੁਰ ਦੇ ਲਾਗੇ, ਬਰਾਮ ਤੇ ਸ਼ਾਮ, ਇਹ ਤਿੰਨੇ ਗਰਕੇ ਹੋਏ ਆ, ਇਹ ਗਰਕ ਗਏ ਸੀਗੇ।
ਠੀਕ ਹੈ, ਠੀਕ ਹੈ ਜੀ। ਹਾਂਜੀ, ਗਰਕ ਗਏ ਸੀ। ਅੱਛਾ,
ਆ ਜਿਹੜਾ ਹੁਣ ਸ਼ਾਮ ਚੁਰਾਸੀ ਦੇ ਅੰਦਰ ਜਾਓਗੇ ਨਾ ਤੁਸੀਂ, ਸ਼ਹਿਰ 'ਚ ਜਾਓਗੇ।
ਹਾਂਜੀ,
ਉਹਨਾਂ ਦੇ ਉੱਧਰ ਪੁਰਾਣੇ ਜਿੱਦਾਂ ਮਸਜਿਦਾਂ, ਮੰਦਰ ਜਿੱਦਾਂ ਹੁੰਦੇ, ਪੁਰਾਣੀਆਂ ਯਾਦਾਂ, ਗੁਰਦੁਆਰੇ, ਸਿੰਘ ਸਭਾ ਜਿੱਦਾਂ ਹੋ ਗਏ, ਅਤੇ ਕਾਫੀ ਪੁਰਾਣੀਆਂ ਯਾਦਾਂ ਹੁੰਦੀਆਂ ਸੀਗੀਆਂ।
ਠੀਕ ਹੈ, ਠੀਕ ਹੈ।
ਅਤੇ ਉੱਧਰ ਵੀ ਕਾਫੀ ਸਾਈਡ ਹੈਗੀ ਆ ਅਤੇ ਹਾਂਜੀ, ਕਾਫੀ ਪੁਰਾਣੀਆਂ ਯਾਦਾਂ ਇੱਕ ਇੱਧਰ।
ਮਤਲਬ ਪਿੰਡ ਦੇ ਵਿੱਚ ਕਾਫੀ ਪੁਰਾਣੇ ਘਰ ਆ। ਇੱਕ ਐਸਾ ਦੀਵਾ ਆ ਜਿਹਦੇ ਵਿੱਚ ਇੱਕੋ ਵਾਰ 'ਚ ਪੰਜਾਹ ਸੱਠ ਕਿਲੋ ਤੇਲ ਪੈ ਜਾਂਦਾ ਆ, ਜੋ ਕਿ ਸਦਾ ਹੀ ਜਗਦਾ ਰਹਿੰਦਾ ਆ। ਤੇ ਉਹ ਜਦੋਂ ਦੀ ਮਤਲਬ ਜਗ੍ਹਾ ਬਣੀ ਆ, ਜਦੋਂ ਦੀ ਮਾਨਤਾ ਆ, ਤੇ ਉਦੋਂ ਦਾ ਇਹ ਦੀਵਾ ਜਾਗ ਹੀ ਰਿਹਾ। ਬਹੁਤ ਹੀ ਪੁਰਾਣੀ ਇਹ ਦੋਸਤੋ ਮਸਜਿਦ ਆ। ਬਹੁਤ ਵਧੀਆ ਕੀਤਾ ਜਿਹੜਾ ਇਹਨੂੰ ਅੱਜ ਵੀ ਸਾਂਭ ਕੇ ਰੱਖਿਆ ਗਿਆ ਆ। ਤੁਸੀਂ ਦੇਖ ਹੀ ਰਹੇ ਕਿੰਨਾ ਪੁਰਾਣਾ ਇਹਦਾ ਆਰਕੀਟੈਕਚਰ ਆ, ਕਿੰਨੀ ਪੁਰਾਣੀ ਇਹ ਜਗ੍ਹਾ ਆ ਜਿੱਥੇ ਕਿ ਮੁਸਲਮਾਨ ਭਰਾ ਆ ਕੇ ਇਬਾਦਤ ਕਰਿਆ ਕਰਦੇ ਸੀ ਆਪਣੀ, ਕਿਉਂਕਿ ਮੁਸਲਮਾਨੀ ਇਬਾਦਤਗਾਹ ਆ ਇਹ। ਤੇ ਇਹ ਬਾਪੂ ਜੀ ਆਏ ਆ ਇੱਥੇ, ਤੇ ਇਹਨਾਂ ਨੂੰ ਵੀ ਆਪਾਂ ਇਸ ਜਗ੍ਹਾ ਬਾਰੇ, ਇਸ ਜਗ੍ਹਾ ਦੇ ਇਤਿਹਾਸ ਬਾਰੇ ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ ਇਹਨਾਂ ਨੇ ਇਹਨਾਂ ਦੇ ਨਾਲ।
ਨਾ ਤਿੰਨੇ ਫੈਸਲਾ ਇੱਕੋ ਜਿਹਾ ਤੇ ਤਿੰਨੇ ਉਚਾਈ ਦੇ ਤੇ ਇਹ ਇੱਕੋ ਜਿਹਾ।
ਚਾਹੀਦੇ ਆ ਤੈਨੂੰ।
ਮਤਲਬ ਕਿ ਉਹਨਾਂ ਦੇ ਨਾਂ ਤੋਂ ਪਿੰਡ ਦਾ ਨਾਂ, ਮਤਲਬ ਕਿ ਆਪਾਂ ਕਹਿ।
ਹਾਂ, ਉਹ ਸ਼ਾਮ ਸ਼ਾਹ ਸ਼ਾਮ, ਸ਼ਾਹ ਬਰਾਮ ਤੇ ਸ਼ਾਹ ਜਰਾਮ, ਤਿੰਨਾਂ ਇਸ ਮੈਂ ਤੇ ਏਦਾਂ ਸੁਣਿਆ।
ਹਾਂਜੀ।
ਦੋਸਤੋ, ਇੱਕ ਹੋਰ ਇਤਿਹਾਸਕ ਇਮਾਰਤ ਮੰਦਿਰ ਜਿਹੜਾ ਆਪਾਂ ਨੂੰ ਮਿਲਿਆ ਪੁਰਾਣਾ, ਅਠਾਰਾਂ ਸੌ ਪਚਾਸੀ ਦਾ ਇਹ ਦੋਸਤੋ ਮੰਦਿਰ ਆ। ਤੁਸੀਂ ਪੜ੍ਹਿਆ? ਤੇ ਇਹਨਾਂ ਨੇ ਦੱਸਿਆ ਜੀ ਬਜ਼ੁਰਗਾਂ ਨੇ, ਇੱਥੇ ਬਿਜਲੀ ਡਿੱਗ ਗਈ ਸੀ ਮੰਦਿਰ ਤੇ। ਆਹ ਜੋ ਤੁਸੀਂ ਦੇਖ ਰਹੇ ਆ ਜੋ ਡੈਮੇਜ ਹੋਇਆ ਆ ਬਿਜਲੀ ਡਿੱਗਣ ਦੇ ਬਾਵਜੂਦ ਵੀ।
ये ईंटों का नहीं है, वो जो गुम्मा ईंटें होती हैं, ये पतली ईंटों का बना हुआ है।
ਅੱਛਾ ਅੱਛਾ, वो जो हम, हम बोल
चाहे दो दो हाथ की मतलब दीवार होती है, वही है मंदिर।
हम बोल देते हैं ना कि नानक शाही ईंटें हैं जो, हाँ वो वाली है।
हाँ, नानक शाही है ना, वही है ना।
ठीक है। तो ਦੋਸਤੋ ਰੀਸੈਂਟਲੀ ਮਤਲਬ ਕਿ ਇਹਦੀ ਸਥਾ- ਬਾਕੀ ਆਰਕੀਟੈਕਚਰ ਮੰਦਿਰ ਦਾ ਵੀ ਦੇਖ ਸਕਦੇ ਆ। ਇਹ ਬਹੁਤ ਪੁਰਾਣੀ ਜਿਹੜੀ ਇਹ ਜਗ੍ਹਾ ਇਹ ਬਣੀ ਹੋਈ ਹੈ।
हाँ।
ਇਹਨੂੰ ਦੇਖ ਕੇ ਪਤਾ ਲੱਗਦਾ ਆ। ਥੋੜਾ ਅੰਦਰ ਆ ਜਾਓ, ਅੰਦਰੋਂ ਵੀ ਆਪਾਂ ਦਿਖਾ ਦਈਏ।
जिनने बनाया है इनका परिवार है अंदर की।
ਚੱਲ।
ਇੱਕ ਦੋਸਤੋ ਹੋਰ ਇੱਥੇ ਪੁਰਾਣਾ ਮੰਦਿਰ ਆ, ਪੁਰਾਣੀ ਇਮਾਰਤ ਆ, ਬਹੁਤ ਪੁਰਾਣੀ, ਤੇ ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਇੱਕ ਮੰਦਿਰ ਆ ਜੀ। ਜਾਣਕਾਰੀ ਸੋ ਦੱਸੋ ਜੀ ਇਸ ਜਗ੍ਹਾ ਬਾਰੇ, ਕਿੰਨੀ ਕੁ ਪੁਰਾਣੀ ਹੈ ਜੀ?
ਇਹ ਦੱਸੋ ਕਿੰਨੀ ਪੁਰਾਣੀ ਜਗ੍ਹਾ?
ਹਾਂ ਜੀ।
ਆਂਟੀ, ਕਿੰਨੀ ਕੁ ਪੁਰਾਣੀ ਜਗ੍ਹਾ ਇਹ ਆਪਣੀ?
ਜੋ ਡਾਕਟਰ ਅਸੀਂ ਵਿਆਹੇ ਹੋਏ ਉਹ ਜਗ੍ਹਾ ਹੈ, ਉਹ ਤੋਂ ਵੀ ਪਹਿਲਾਂ ਦੀ ਆ।
ਉਹ ਤੋਂ ਹੀ ਪਹਿਲੇ ਬਹੁਤ ਪੁਰਾਣੀ।
ਮਾਤਾ ਜੀ, ਤੁਹਾਡਾ ਵਿਆਹ ਕਿਹੜੇ ਸੰਨ ਚ ਹੋਇਆ?
Welcome back to the channel. ਦੋਸਤੋ, ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਇਸ ਟਾਈਮ ਮੈਂ ਟਾਂਡੇ ਰੋਡ ਤੇ ਖੜਾ ਆ ਤੇ ਆਪਾਂ ਤੁਹਾਨੂੰ ਹੁਸ਼ਿਆਰਪੁਰ ਦੇ ਇੱਕ ਅਜਿਹੇ ਪਿੰਡ ਦੇ ਵਿੱਚ ਲੈ ਕੇ ਜਾ ਰਹੇ ਆ ਜਿੱਥੇ ਕਿ ਬਹੁਤ ਹੀ ਪੁਰਾਣੀਆਂ ਪੁਰਾਣੀਆਂ ਹਵੇਲੀਆਂ ਆ, ਆਜ਼ਾਦੀ ਤੋਂ ਪਹਿਲਾਂ ਦਾ ਤੇ ਸਦੀਆਂ ਪੁਰਾਣਾ ਇਹ ਪਿੰਡ ਆ। ਦੋਸਤੋ, ਕਿਹਾ ਜਾਂਦਾ ਹੈ ਕਿ ਇੱਥੇ ਕਿਸੇ ਟਾਈਮ ਬਹੁਤ ਤਗੜਾ ਵਪਾਰ ਹੁੰਦਾ ਸੀ।
ਇਸ ਪਿੰਡ ਦੇ ਵਿੱਚ ਅੱਜ ਵੀ ਉੱਨੀ ਸੌ ਸੰਤਾਲੀ ਦੀਆਂ ਕੁਝ ਇਮਾਰਤਾਂ ਪੁਰਾਣੀਆਂ ਮੌਜੂਦ ਆ, ਜੋ ਸਾਨੂੰ ਉਸ ਪੁਰਾਣੇ ਸਮੇਂ 'ਚ ਵਾਪਸ ਲੈ ਜਾਂਦੀਆਂ। ਤੁਹਾਨੂੰ ਆਪਾਂ ਉਹ ਵੀ ਦਿਖਾਵਾਂਗੇ। ਹੁਣ ਚੱਲਦੇ ਹਾਂ ਦੋਸਤੋ, ਆਪਾਂ ਪਿੰਡ ਦੇ ਵਿੱਚ ਲੋਕਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਤੇ ਤੁਹਾਨੂੰ ਇਮਾਰਤਾਂ ਜਿੰਨੀਆਂ ਵੀ ਆ ਉਹ ਸਾਰੀਆਂ ਦਿਖਾਵਾਂਗੇ। ਤੇ ਹੁਣ ਚੱਲਦੇ ਹਾਂ ਦੋਸਤੋ ਤੁਹਾਨੂੰ ਉਸ ਪਿੰਡ ਦੇ ਵਿੱਚ ਲੈ ਕੇ। ਲੋਕੇਸ਼ਨ ਜਾਣਨ ਲਈ ਤੁਸੀਂ ਪੂਰੀ ਵੀਡੀਓ ਜ਼ਰੂਰ ਦੇਖਿਓ।
ਹੁਣ ਚੱਲ ਪਏ ਆ ਜੀ ਪਿੰਡ ਵੱਲ ਨੂੰ। ਜਿਹੜਾ ਪਿੰਡ ਦਾ ਏਰੀਆ ਦੇਖਣ ਨੂੰ ਸ਼ਹਿਰ ਟਾਈਪ ਲੱਗਦਾ ਆ, ਤੁਹਾਨੂੰ ਵੀ ਦੇਖ ਕੇ ਭੁਲੇਖਾ ਹੋ ਗਿਆ ਹੋਣਾ ਵੀ ਸ਼ਾਇਦ ਇਹ ਕੋਈ ਸ਼ਹਿਰ ਆ, ਪਰ ਜਦੋਂ ਅਸੀਂ ਅੰਦਰ ਪਿੰਡ ਦੇ ਵਿੱਚ ਜਾਂਦੇ ਹਾਂ ਤਾਂ ਫਿਰ ਸਾਨੂੰ ਉਹ ਪੁਰਾਣੀਆਂ ਇਮਾਰਤਾਂ, ਉਹ ਪੁਰਾਣੇ ਮਕਾਨ ਜਿਹੜੇ ਆ ਦੇਖਣ ਨੂੰ ਮਿਲਦੇ ਆ। ਪਿੰਡ ਦੇ ਲੋਕਾਂ ਨਾਲ ਵੀ ਹੁਣ ਗੱਲਬਾਤ ਕਰਾਂਗੇ ਅਤੇ ਨਾਲ ਦੀ ਨਾਲ ਜਿੱਦਾਂ ਜਿੱਦਾਂ ਦੱਸਦੇ ਜਾਣਗੇ ਉਸੇ ਤਰ੍ਹਾਂ ਆਪਾਂ ਉਹਨਾਂ ਇਮਾਰਤਾਂ ਵੱਲ ਤੁਹਾਨੂੰ ਲੈ ਕੇ ਜਾਵਾਂਗੇ। ਤੁਸੀਂ ਵੀਡੀਓ ਦੇ ਨਾਲ ਦੋਸਤੋ ਬਣੇ ਰਹੋ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਦਿਓ। ਹੁਣ ਤੁਹਾਨੂੰ ਆਪਾਂ ਪਿੰਡ ਦੇ ਅੰਦਰ ਲੈ ਕੇ ਜਾਂਦੇ ਹਾਂ।
ਮਤਲਬ ਮਾੜਾ ਜਿਹਾ ਮੈਨੂੰ ਦੱਸ ਸਕਦੇ ਇਸ ਪਿੰਡ ਬਾਰੇ ਵੀ ਕਿੰਨਾ ਕੁ ਪੁਰਾਣਾ ਆ? ਤੇ
ਇਹ ਸ਼ਾਮ ਦੇਖੋ ਜੀ, ਉਹਦਾ ਇੰਨਾ ਤਾਂ ਨਹੀਂ ਪਤਾ, ਮਤਲਬ ਇੰਨਾ ਜ਼ਰੂਰ ਆ ਵੀ ਜਿਹੜਾ ਸ਼ਾਮ ਚੁਰਾਸੀ ਆ ਬਾਬਾ ਸ਼ਾਮੀ ਸ਼ਾਹ ਦੇ ਨਾਂ ਤੇ ਰੱਖਿਆ ਗਿਆ।
ਇਹਦੇ ਬਾਰੇ ਸਾਨੂੰ
ਠੀਕ ਹੈ ਜੀ।
ਉੱਥੇ ਬਾਬਾ ਸ਼ਾਮੀ ਸ਼ਾਹ ਦੀ ਮਜ਼ਾਰ ਬਹੁਤ ਵੱਡੀ ਆ। ਸ਼ਾਮ ਇਹ ਸ਼ਾਮ ਚੁਰਾਸੀ ਬਾਬਾ ਸ਼ਾਮੀ ਸ਼ਾਹ ਚੁਰਾਸੀ ਤਾਂ ਰੱਖਿਆ ਸੀ ਕਿ ਅੰਗਰੇਜ਼ਾਂ ਦੇ ਬਾਰੇ ਦੇ ਵਿੱਚ ਇੱਥੇ ਚੁਰਾਸੀ ਪਿੰਡਾਂ ਦਾ ਮਾਮਲਾ ਕਰ ਮਾਮਲਾ ਕਰਦਾ ਸੀ, ਇਸ ਕਰਕੇ ਸ਼ਾਮ ਚੁਰਾਸੀ ਨਾਂ ਰੱਖਿਆ ਗਿਆ।
ਹੂੰ। ਉਹ ਤਾਂ ਕਾਫੀ ਪੁਰਾਣਾ,
ਇਹ ਬਹੁਤ ਪੁਰਾਣਾ, ਅੰਗਰੇਜ਼ਾਂ
ਇਹ ਪਤਾ ਆਉਂਦੇ
ਆਜ਼ਾਦੀ ਤੋਂ ਪਹਿਲਾਂ ਦਾ ਹੀ,
ਅੰਗਰੇਜ਼ਾਂ ਦੇ ਬਾਰੇ ਤੋਂ ਬਹੁਤ ਪਹਿਲਾਂ ਪੁਰਾਣਾ ਇਹ ਹੈ,
ਲੈ ਉਹਨਾਂ ਦਾ ਕਰਾਉਂਦਾ
ਉਹਨਾਂ ਦੀ ਆਉਣ ਅੰਗਰੇਜ਼ਾਂ ਦੇ ਆਉਣ ਤੋਂ ਪਹਿਲਾਂ ਦਾ ਹੀ ਪਿੰਡ ਆ,
ਆਉਣ ਤੋਂ ਵੀ ਪਹਿਲਾਂ ਦਾ ਹੈ।
ਤਿੰਨ ਸੌ ਉਣਹੱਤਰ ਸਾਲ ਜਦ ਉਹਦੀ ਬਰਸੀ ਮਨਾਉਂਦੇ ਆ ਬਾਬੇ ਦਾ ਕਿੰਨਾ ਹੁਣ ਮਨਾਇਆ ਦੋ ਸੌ ਸੱਤਰ ਸਾਲ ਉਦੋਂ ਪਹਿਲਾਂ ਲੱਗਦੇ ਸੀ।
ਹਾਂਜੀ, ਹਾਂ ਹਾਂ ਹਾਂਜੀ।
ਉਸ ਤੋਂ ਪਹਿਲਾਂ ਦਾ, ਮਤਲਬ ਬਹੁਤ ਪੁਰਾਣਾ ਪਿੰਡ ਆ ਆਪਣਾ ਇਹ, ਟਾਊਨ
ਇਹ ਸ਼ਾਮ ਚੁਰਾਸੀ ਬਹੁਤ ਪੁਰਾਣਾ ਟਾਊਨ ਹੈ।
ਤੁਸੀਂ ਬਤਾਓ ਜੀ।
ਆ, ਸ਼ਹਿਰ।
ਹਾਂ ਹਾਂ, ਟਾਊਨ, ਹਾਂ।
ਮੈਂ ਸੁਣਿਆ ਕਹਿੰਦੇ ਇੱਥੇ ਵਪਾਰ ਵੀ ਬਹੁਤ ਵੱਡੇ ਪੱਧਰ ਤੇ ਹੁੰਦਾ ਸੀ।
ਆਹ ਹਾਂਜੀ।
ਬਹੁਤ ਤਗੜੇ ਪੱਧਰ ਤੇ ਇੱਥੇ ਬਿਜ਼ਨਸ ਹੁੰਦੇ ਰਹੇ ਆ, ਬਹੁਤ ਤਗੜੇ ਤਗੜੇ ਤੋਂ ਗਵੱਈਏ ਪੈਦਾ ਹੋਏ ਆ ਸਾਡੇ ਸ਼ਾਮ ਚੁਰਾਸੀ ਤੋਂ।
ਤਾਂ ਇਸ ਕਰਕੇ ਮੰਨ ਲਓ ਸ਼ਾਮ ਚੁਰਾਸੀ ਨੇ ਹਰ ਇੱਕ ਤਰ੍ਹਾਂ ਦੀ ਚੀਜ਼ ਪੈਦਾ ਕੀਤੀ।
ਇਹ ਪਹਿ ਤੋਂ ਪਹਿਲਾਂ ਦਾ ਹੀ ਪਿੰਡ ਹੈ,
ਆਜ਼ਾਦੀ ਦਾ ਆਜ਼ਾਦੀ ਦਾ ਹੁਣ
ਆਜ਼ਾਦੀ ਦਾ ਕੁਛ ਵੀ ਨਹੀਂ ਕਿ ਅੰਗਰੇਜ਼ ਦੋ ਸੌ ਸਾਲ ਰਾਜ ਕਰ ਗਿਆ, ਉਹ ਤੋਂ ਵੀ ਪਹਿਲਾਂ ਦਾ।
ਉਦੋਂ ਪਹਿਲਾਂ
ਉਸ ਤੋਂ ਵੀ ਪਹਿਲਾਂ ਦਾ ਆ।
ਹਾਂਜੀ,
ਮਤਲਬ ਵਪਾਰ ਕੀ ਹੁੰਦਾ ਸੀ ਇੱਥੇ, ਦੱਸ ਸਕਦੇ ਹੋ ਤੁਸੀਂ?
ਤਾਂ ਗੱਲ ਇੰਨੀ ਕੁ ਜ਼ਰੂਰ ਸੁਣੀ ਆ ਵੀ ਇੱਥੇ ਲਾਲੇ ਲੋਕ ਬਹੁਤ ਅਮੀਰ ਹੁੰਦੇ ਸੀਗੇ, ਤਾਂ ਉਹਨਾਂ ਦਾ ਬਿਜ਼ਨਸ ਜੱਦੀ ਬਹੁਤ ਅਮੀਰ ਹੁੰਦੇ ਸੀ।
ਹੂੰ ਹੂੰ
ਜਿੱਦਾਂ ਕਿ ਹੁਣ ਅਸੀਂ ਕਠਾਲ ਕਹਿ ਦਈਏ ਜਾਂਦੇ ਹਾਂ, ਤਾਂ ਉੱਥੇ ਕਠਾਲ ਦਾ ਰੇਲਵੇ ਸਟੇਸ਼ਨ ਨਹੀਂ ਬੋਲਦੇ, ਉੱਥੇ ਉੱਥੇ ਲਿਖਿਆ ਸ਼ਾਮ ਚੁਰਾਸੀ ਰੇਲਵੇ ਸਟੇਸ਼ਨ,
ਹੂੰ ਹੂੰ ਠੀਕ।
ਚਾਰ ਕਿਲੋਮੀਟਰ ਤੇ
ਕਿਉਂਕਿ ਉਹ ਸ਼ਾਮ ਚੁਰਾਸੀ ਇਹ ਦੇਖ ਲਓ ਇੰਨੇ ਇੱਥੇ ਦੇ ਅਮੀਰ ਲੋਕ ਸੀ, ਇੱਥੇ ਦੀ ਪ੍ਰਾਪਰਟੀ ਉੱਥੇ ਇੱਥੇ ਦੀ ਜ਼ਮੀਨ ਉੱਥੇ ਕਠਾਰ ਵਿੱਚ ਵੀ ਪੈਂਦੀ ਸੀਗੀ, ਕਠਾਰ ਤੋਂ ਪਰੇ ਤੱਕ।
ਜ਼ਮੀਨ ਅਸੀਂ
ਜਦ ਕਿ ਉੱਥੋਂ ਦੀ ਰੇਲਵੇ ਲਾਈਨ ਲੰਘੀ ਤਾਂ ਉਹ ਸਟੇਸ਼ਨ ਦਾ ਨਾਂ ਸ਼ਾਮ ਚੁਰਾਸੀ ਰੱਖਿਆ ਗਿਆ।
ਸ਼ਾਮ ਚੁਰਾਸੀ ਮਤਲਬ ਕਿ ਇੰਨਾ ਮਸ਼ਹੂਰ
ਚਾਰ ਕਿਲੋਮੀਟਰ ਇੱਥੋਂ
ਇਹ ਇੰਨਾ ਮਸ਼ਹੂਰ ਜੋ ਪੁਰਾਣਾ, ਹਾਂ ਅਮੀਰ ਆ।
ਇੱਥੇ, ਇੰਨਾ ਅਮੀਰ ਪਿੰਡ ਹੁੰਦਾ ਸੀ।
ਤੁਸੀਂ ਲਾ ਲਓ ਵੀ ਲਾਈਨ ਕਦੋਂ ਦੀ ਗੱਡੀ ਦੀ ਨਿਕਲੀ ਹੋਊਗੀ,
ਹਾਂ ਹਾਂ,
ਇਹ ਅਸੀਂ
ਅਠਾਰਾਂ ਸੌ ਚੁਰੰਜਾ ਦੀ ਲਾਈਨ ਇੱਧਰ ਨਿਕਲੀ, ਸੁਣੀ ਸੀ ਗੱਲ।
ਆਹੋ
ਹਾਂਜੀ, ਤਾਂ ਉਦੋਂ ਤੋਂ ਵੀ ਪਹਿਲਾਂ ਦਾ ਜਦੋਂ ਲਾਈਨ ਬਣੀ ਉਦੋਂ ਵੀ ਉੱਥੇ ਪ੍ਰਾਪਰਟੀ ਜਿਹੜੀ ਸੀ ਹਿੰਦੂਆਂ ਲੋਕਾਂ ਦੀ।
ਇੱਥੇ ਦੀ ਵੱਜਦੀ ਸੀ ਤਾਂ ਨਾਂ ਵੀ ਸ਼ਾਮ ਚੁਰਾਸੀ ਦਾ ਵੱਜਦਾ।
ਨਾਮ ਚੁਰਾਸੀ ਜਿਹੜਾ ਰੇਲਵੇ ਸਟੇਸ਼ਨ ਆ ਉਹ ਸ਼ਾਮ ਚੁਰਾਸੀ ਦੇ ਨਾਂ ਤੇ,
ਸ਼ਾਮ ਚਾਸੀ ਆ ਜ਼ਮੀਨ ਉੱਥੇ
ਬਹੁਤ ਹੀ ਪੁਰਾਣਾ ਇਤਿਹਾਸਕ ਪਿੰਡ ਜਿਹਨੂੰ ਆਪਾਂ ਕਹਿ ਸਕਦੇ,
ਬਹੁਤ ਪੁਰਾਣਾ ਇਹ ਇਤਿਹਾਸ,
ਉਹ ਬਾਬਾ ਸ਼ਾਮੀ ਸਾਹਿਬ ਜੀ
ਸਦੀਆਂ ਪੁਰਾਣਾ ਪਿੰਡ ਹੀ ਕਹਿ ਸਕਦੇ ਹਾਂ ਆਪਾਂ।
ਸਦੀਆਂ ਪੁਰਾਣਾ, ਸਦੀਆਂ ਉਦਾਂ ਹੀ ਹੋ ਗਈਆਂ।
ਤੁਸੀਂ ਮਤਲਬ
ਦੋ ਸੌ ਸਾਲ ਦਾ ਰਾਜ ਕੀਤਾ, ਪਝੱਤਰ ਸਾਲ ਆ ਹੋ ਗਏ,
ਹਾਂਜੀ,
ਜ਼ਿਆਦਾ
ਉਹਦੇ ਬਾਅਦ ਮੁਸਲਮਾਨਾਂ ਨੇ ਰਾਜ ਕੀਤਾ। ਮਤਲਬ ਬਹੁਤ ਪੁਰਾਣੀਆਂ ਸਦੀਆਂ ਦੇ ਕਹਿ ਸਕਦੇ ਹਾਂ। ਉਹਦੇ ਪਹਿਲਾਂ ਸਾਡੇ ਇੱਥੇ ਇੱਕ ਸ਼ਾਮ ਚੁਰਾਸੀ ਵਿੱਚੋਂ ਦੋ ਕਲਾਕਾਰ ਪੈਦਾ ਹੋਏ, ਨਜ਼ਾਕਤ ਸਲਾਮਤ ਅਲੀ, ਨਜ਼ਾਕਤ ਤੇ ਸਲਾਮਤ ਅਲੀ।
ਨਜ਼ਾਕਤ, ਸਲਾਮਤ ਤੇ ਸਲਾਮਤ ਲਈ।
ਹਾਂ, ਦੋਨੇ ਭਰਾ ਸੀ, ਸ਼ਾਮ ਚੁਰਾਸੀ ਦੇ ਜੰਪਲ ਸੀ। ਪਾਕਿਸਤਾਨ ਦੇ ਵਿੱਚ ਵੀ ਉਹਨਾਂ ਨੇ ਜਾ ਕੇ ਗਾਇਆ, ਵੇਖੀ ਪਿਆਰ ਨਾ ਕਰੀ ਨਹੀਂ ਤੇ ਰੁੱਲ ਜਾਵੇਂਗਾ। ਇੱਥੇ ਦੇ ਨਜ਼ਾਕਤ ਸਲਾਮਤ ਅਲੀ ਦੋ ਭਰਾ ਸੀ, ਪਾਕਿਸਤਾਨ ਵਿੱਚ ਵੀ ਉਹਨਾਂ ਨੇ ਨਾਂ ਖੱਟਿਆ ਜਾ ਕੇ, ਉਹ ਵੀ ਇੱਥੇ ਦੀ ਦੇਣ ਆ।
ਹੁਣ ਹੁਣ ਇਸ ਵਕਤ ਉਹ ਕਿੱਥੇ ਨੇ ਸਿੰਗਰ?
ਉਹ ਪਾਕਿਸਤਾਨ ਦੇ ਵਿੱਚ they are ਡਾਈਡ, ਉਹ ਹੁਣ ਮਰ ਗਏ
ਖਤਮ ਹੋ ਗਿਆ ਹੁਣ।
ਸੋ ਠੀਕ ਹੈ, ਮਤਲਬ ਕਿ ਜਦੋਂ ਵੰਡ ਹੋਈ ਤਾਂ ਫਿਰ ਉੱਧਰ ਚਲੇ ਗਏ
ਹੋਏ। ਹਾਂਜੀ, ਦੋ ਭਰਾ ਇੱਥੇ ਦੀ ਦੇਣ। ਵੰਡ ਤੋਂ ਬਾਅਦ ਉਹ ਪਾਕਿਸਤਾਨ ਚਲੇ ਗਏ, ਉੱਥੇ ਜਾ ਕੇ ਬਹੁਤ ਨਾਮਾ ਖੱਟਿਆ। ਸਾਡੇ ਲੋਕ ਜਦੋਂ ਪਾਕਿਸਤਾਨ 'ਤੇ ਪ੍ਰੋਗਰਾਮ ਚੱਲਦਾ ਸੀ ਪਹਿਲੋਂ ਰੇਡੀਓ 'ਤੇ, ਤਾਂ ਸੁਣਦੇ ਹੁੰਦੇ ਸੀ, ਜਿਹੜੇ ਪੁਰਾਣੇ ਬਜ਼ੁਰਗ ਸੀ ਕਹਿੰਦੇ ਆਹ ਦੇਖੋ ਇਹ ਨਜ਼ਾਕਤ ਤੇ ਸਲਾਮਤ ਵਾਲੇ ਘਰ ਹੈ ਪਾਕਿਸਤਾਨ ਦੇ, ਜਾਣਦੇ ਸੀ ਉਸ ਸਮੇਂ ਦੇ ਵਿੱਚ ਬਜ਼ੁਰਗ।
ਜਿਹੜੇ ਉਹਨਾਂ ਨੂੰ ਜਾਣਦੇ ਸੀ। ਹਾਂ,
ਸੋ ਇਹ ਬਹੁਤ ਪੁਰਾਣਾ ਮਤਲਬ ਸਾਡਾ ਵਿਰਸਾ ਆ ਸ਼ਾਮ ਚੁਰਾਸੀ ਦਾ। ਬਾਕੀ ਕੋਈ ਖਾਸ ਕੋਈ ਹੋਰ ਬਜ਼ੁਰਗ ਹੋਣ ਤਾਂ ਉਹਨਾਂ ਦੇ ਕੋਲ ਨੌਲੇਜ ਮਿਲ ਸਕਦਾ ਡੀਪਲੀ, ਉਹਨਾਂ ਕੋਲ ਇਹ ਤੋਂ ਵੀ ਡੂੰਘਾ ਮਿਲ ਸਕਦਾ।
ਡੀਪਲੀ ਉਹਨਾਂ ਕੋਲ ਜਾਣਕਾਰੀ ਮਿਲ ਨਹੀਂ, ਤੁਸੀਂ ਵੀ ਬਹੁਤ ਵਧੀਆ ਜਾਣਕਾਰੀ ਦਿੱਤੀ, ਇੰਨਾ
ਹਾਂਜੀ
ਬਾਕੀ ਇੱਕ ਗੱਲ ਹੋਰ ਆ।
ਤਾਂ ਪਤਾ ਹੀ ਨਹੀਂ।
ਹਾਂਜੀ।
ਹੁਣ ਦੋਸਤੋ ਤੁਹਾਨੂੰ ਪਿੰਡ ਦੀਆਂ ਕੁਛ ਪੁਰਾਣੀਆਂ ਇਮਾਰਤਾਂ ਦਿਖਾ ਦਿੰਦੇ ਹਾਂ ਜੋ ਇਸ ਪਿੰਡ ਦੇ ਵਿੱਚ ਹੈਗੀਆਂ ਨੇ, ਜੋ ਉੱਨੀ ਸੌ ਸੰਤਾਲੀ ਦੇ ਵੇਲੇ ਦੀਆਂ ਆ। ਤੁਸੀਂ ਬਜ਼ੁਰਗਾਂ ਦੀ ਗੱਲ ਸੁਣ ਹੀ ਲਈ ਹੈ। ਬਹੁਤ ਹੀ ਪੁਰਾਣਾ ਇਹ ਪਿੰਡ ਹੈ ਦੋਸਤੋ। ਇੱਥੇ ਬਹੁਤ ਵੱਡੇ ਪੱਧਰ 'ਤੇ ਵਪਾਰ ਵੀ ਹੋਇਆ ਕਰਦਾ ਸੀ ਅਤੇ ਇਸ ਪਿੰਡ ਦੇ ਵਿੱਚੋਂ ਕਈ ਸਿੰਗਰਾਂ ਨੇ ਵੀ ਜਨਮ ਲਿਆ ਆ, ਜੋ ਕਿ ਬਹੁਤ ਮਸ਼ਹੂਰ ਰਹੇ ਆ। ਤੁਸੀਂ ਉਹਨਾਂ ਦੇ ਮੂੰਹੋਂ ਸੁਣ ਹੀ ਲਿਆ ਆ। ਅਤੇ ਹੁਣ ਤੁਹਾਨੂੰ ਆਪਾਂ ਜਿਹੜੀਆਂ ਪਿੰਡ ਦੀਆਂ ਕੁਛ ਇਮਾਰਤਾਂ ਆ ਉਹ ਦਿਖਾ ਦਿੰਦੇ ਹਾਂ।
ਤੇ ਭਾਜੀ ਹੁਣੀ ਆਪਾਂ ਨੂੰ ਮਿਲੇ ਆ ਤੇ ਇਹਨਾਂ ਨਾਲ ਗੱਲਬਾਤ ਕਰਦੇ ਆ, ਪਿੰਡ ਬਾਰੇ ਪੁੱਛਦੇ ਆ ਇਹਨਾਂ ਨੂੰ। ਤੇ ਨਾਲ ਚੱਲ ਬਾਈ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ।
ਤੇ ਸਾਨੂੰ ਦੱਸੋ ਕੁਛ ਪਿੰਡ ਬਾਰੇ ਜੀ।
ਤੇ ਆਪਾਂ ਜੀ ਇਹ ਪਿੰਡ ਜਿੱਦਾਂ ਪੁਰਾਣੇ ਸਾਡੇ ਬਜ਼ੁਰਗ ਸੀ, ਦਾਦੇ ਪੜਦਾਦੇ ਸੀਗੇ, ਤੇ ਉਹਨਾਂ ਸਨ ਸੰਤਾਲੀ ਤੋਂ ਪਹਿਲਾਂ ਸੀ, ਤੇ ਉੱਥੇ ਰਹਿੰਦੇ ਹੁੰਦੇ ਸੀ।
ਅੱਛਾ ਜੀ।
ਸਾਨੂੰ ਵੀ ਬੜੀਆਂ ਯਾਦਾਂ ਉਹਨਾਂ ਦੀਆਂ ਯਾਦ ਆਉਂਦੀਆਂ ਵਾ। ਤੇ ਜਿੱਦਾਂ ਇਹ ਪੁਰਾਣੇ ਘਰ ਵਾ, ਇਮਾਰਤਾਂ ਵਾ, ਤੇ ਸਾਡੇ ਕੁਛ ਦਾਦੇ ਪੜਦਾਦਿਆਂ ਕੋਈ ਜ਼ਮੀਨਾਂ ਹੁੰਦੀਆਂ ਸੀਗੀਆਂ, ਤੇ ਉਹਨਾਂ ਦੇ ਉੱਧਰ ਪੁਰਾਣੇ ਜਿੱਦਾਂ ਮਸਜਿਦਾਂ, ਮੰਦਰ ਜਿੱਦਾਂ ਹੁੰਦੇ, ਪੁਰਾਣੀਆਂ ਯਾਦਾਂ, ਗੁਰਦੁਆਰੇ, ਸਿੰਘ ਸਭਾ ਜਿੱਦਾਂ ਹੋ ਗਏ, ਤੇ ਕਾਫੀ ਪੁਰਾਣੀਆਂ ਯਾਦਾਂ ਹੁੰਦੀਆਂ ਸੀਗੀਆਂ।
ਠੀਕ ਹੈ। ਠੀਕ ਹੈ, ਠੀਕ ਹੈ। ਠੀਕ ਹੈ। ਠੀਕ ਹੈ।
ਤੇ ਉੱਧਰ ਵੀ ਕਾਫੀ ਸਾਈਡ ਹੈਗੇ ਆ। ਤੇ ਹਾਂਜੀ, ਕਾਫੀ ਪੁਰਾਣੀਆਂ ਯਾਦਾਂ।
ਮਤਲਬ ਪਿੰਡ ਦੇ ਵਿੱਚ ਕਾਫੀ ਪੁਰਾਣੇ ਘਰ ਆ।
ਇੱਕ ਇੱਧਰ ਦਰਬਾਰ ਪੈਂਦਾ ਸ਼ਾਮੀ ਸ਼ਾਹ ਦਰਬਾਰ, ਉਹ ਤਾਂ ਸੰਤਾਲੀ ਤੋਂ ਕਾਫੀ ਪਹਿਲੋਂ ਦਾ ਵਾ, ਦੋ ਸੌ ਇਕਿਆਸੀ ਇਕਾਨਵੇਂ ਸ਼ਾਇਦ ਮੇਲਾ ਲੱਗਦਾ ਇੱਥੇ, ਹਰ ਸਾਲ ਲੱਗਦਾ ਵਾ, ਚਾਰ ਪੰਜ ਸਾਲ, ਚਾਰ ਪੰਜ ਦਿਨ ਦਾ ਮੇਲਾ ਹੁੰਦਾ, ਤੇ ਕਾਫੀ ਪੁਰਾਣਾ ਮੇਲਾ ਲੱਗਦਾ।
ਕਿਹਾ ਜਾ ਸਕਦਾ ਵੀ ਕਾਫੀ ਪੁਰਾਣਾ ਮਤਲਬ ਪਿੰਡ ਆ,
ਹਾਂਜੀ, ਕਾ ਕਾਫੀ ਪੁਰਾਣਾ ਮੁਸਲਮਾਨਾਂ ਦਾ ਪਿੰਡ ਹੈ ਯਾਦਾਂ।
ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ ਹੀ ਆ ਪਿੰਡ।
ਹਾਂਜੀ ਹਾਂਜੀ, ਇੱਥੇ ਕਾਫੀ ਪੁਰਾਣੀਆਂ ਯਾਦਾਂ ਹੋ ਚੁੱਕੀਆਂ।
ਕਾਫੀ ਪੁਰਾਣੀ ਇਤਿਹਾਸਕ ਇਮਾਰਤਾਂ ਇੱਥੇ ਹੈਗੀਆਂ।
ਹਾਂਜੀ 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 ਹਾਂਜੀ।
ਤੇ ਮੈਂ ਸੁਣਿਆ ਕਹਿੰਦੇ ਵਪਾਰ ਵੀ ਚੱਲਦਾ ਹੁੰਦਾ ਸੀ।
ਵਪਾਰ ਵੀ ਹਾਂਜੀ ਭਾਈ, ਕਈ ਤਾਂ ਲੈ ਜਿੱਦਾਂ ਲੁਹਾਰ, ਕ ਤਰਖਾਣ ਕਾਫੀ ਤਰ੍ਹਾਂ ਦੇ ਇੱਥੇ ਹੁੰਦੇ ਸੀਗੇ, ਜਿੱਦਾਂ ਚੀਜ਼ਾਂ ਨੂੰ ਬਣਾ ਕੇ ਤੇ ਬਾਹਰ ਭੇਜਦੇ ਹੁੰਦੇ ਸੀਗੇ ਜਿੱਦਾਂ ਮਤਲਬ।
ਔਰ ਅੱਛਾ, ਮਤਲਬ ਕਿ ਬਹੁਤ ਵਪਾਰ ਚੱਲਦਾ ਹੁੰਦਾ ਸੀਗਾ ਤੇ ਲੋਹਾ ਲੋਹਾ ਮਤਲਬ ਲੋਹੇ ਲੋਹੇ ਦਾ ਕੰਮ, ਲੱਕੜ ਦਾ ਕੰਮ, ਯਾਨੀ ਇੱਥੋਂ ਚੀਜ਼ਾਂ ਬਣ ਕੇ ਬਾਹਰ ਜਾਂਦੀਆਂ ਸੀ।
ਹਾਂਜੀ, ਲੋਹਾ ਲੋਹੇ ਦੀਆਂ ਚੀਜ਼ਾਂ ਜਿੱਦਾਂ, ਹਾਂਜੀ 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 ਹਾਂਜੀ, ਇੱਥੋਂ ਬਣ ਕੇ ਬਾਹਰ ਜਾਂਦੀਆਂ ਹੁੰਦੀਆਂ। ਹਾਂਜੀ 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 ਹਾਂਜੀ
ਮਤਲਬ ਕਾਫੀ ਪੁਰਾਣਾ ਪਿੰਡ ਹੈ ਕਿਹਾ ਜਾ ਸਕਦਾ ਹੈ। ਕਈ ਇਤਿਹਾਸਕ ਇਮਾਰਤਾਂ ਇੱਥੇ ਵੀ।
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ। ਤੇ ਤੁਸੀਂ ਇਸ ਇਸੇ ਪਿੰਡ ਦੇ ਰਹਿਣ ਵਾਲੇ ਆ?
ਹਾਂਜੀ ਹਾਂਜੀ, ਇਸੇ ਪਿੰਡ ਸ਼ਾਮ ਚੌਰਸੀ ਦਾ ਜੀ।
ਠੀਕ ਹੈ, ਸ਼ਾਮ।
ਹਾਂਜੀ।
ਹੁਣ ਤੁਹਾਨੂੰ ਆਪਾਂ ਇਹ ਇਮਾਰਤ ਦਿਖਾ ਦਿੰਦੇ ਹਾਂ ਦੋਸਤੋ, ਜੋ ਕਿ ਉੱਨੀ ਸੌ ਸੋਲਾਂ ਦੇ ਵਿੱਚ ਬਣੀ ਸੀ। ਤੁਸੀਂ ਆਪ ਹੀ ਅੰਦਾਜ਼ਾ ਇਹਨੂੰ ਦੇਖ ਕੇ ਲਾ ਸਕਦੇ ਹੋ ਵੀ ਜਦੋਂ ਇਹ ਬਣੀ ਹੋਵੇਗੀ, ਜਦੋਂ ਉੱਨੀ ਸੌ ਸੰਤਾਲੀ ਦਾ ਵੇਲਾ ਹੁੰਦਾ ਹੋਵੇਗਾ ਤੇ ਉਦੋਂ ਇਹਦੀ ਕੀ ਸ਼ਾਨੋ ਸ਼ੌਕਤ ਹੋਇਆ ਕਰਦੀ ਹੋਵੇਗੀ। ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿੰਨੀ ਖੂਬਸੂਰਤ ਇੱਥੇ ਕਲਾ ਕਲਾਕਾਰੀ ਕੀਤੀ ਹੋਈ ਆ, ਕਿੰਨਾ ਵਧੀਆ ਆਰਟ ਕੀਤਾ ਹੋਇਆ, ਤੁਸੀਂ ਦੇਖ ਹੀ ਰਹੇ ਹੋ। ਤੇ ਬਹੁਤ ਹੀ ਖੂਬਸੂਰਤ ਇਹ ਇਮਾਰਤ ਆ ਦੋਸਤੋ। ਇਹਨਾਂ ਪਿੰਡ ਦੇ ਲੋਕਾਂ ਤੋਂ ਹੀ ਪਤਾ ਲੱਗਾ ਵੀ ਕੁਛ ਸਮਾਂ ਇੱਥੇ ਸਕੂਲ ਵੀ ਖੁੱਲ੍ਹਦਾ ਰਿਹਾ ਆ, ਸਕੂਲ ਲਈ ਵੀ ਇਹਨੂੰ ਵਰਤਿਆ ਜਾਂਦਾ ਸੀ ਅਤੇ ਫਿਰ ਇਹਨੂੰ ਵਿਆਹ ਸ਼ਾਦੀ ਕਰਨ ਵਾਸਤੇ ਵੀ ਵਰਤਿਆ ਜਾਣ ਲੱਗਾ ਸੀ ਇਮਾਰਤ ਨੂੰ। ਅਤੇ ਹੁਣ ਹਾਲ ਫਿਲਹਾਲ ਇਸ ਇਮਾਰਤ ਨੂੰ ਜਿਹੜਾ ਉਹ ਤਾਲਾ ਲੱਗਾ ਹੋਇਆ। ਦੇਖੋ ਕਿੰਨੀ ਇਹ ਕਲਾ ਕਲਾਕਾਰੀ ਦੇਖੋ ਕਿੰਨੀ ਵਧੀਆ, ਆਰਕੀਟੈਕਚਰ ਦੇਖੋ ਇਹਦਾ ਕਿੰਨਾ ਖੂਬਸੂਰਤ ਆ। ਅਤੇ ਅੱਗੇ ਵੀ ਇੱਕ ਤੁਹਾਨੂੰ ਆਪਾਂ ਮਕਾਨ ਹੁਣ ਦਿਖਾਉਂਦੇ ਹਾਂ ਦੋਸਤੋ।
ਹੋਰ ਆਪਾਂ ਨੂੰ ਪੁਰਾਣੀ ਜਿਹੜੀ ਆ ਬਿਲਡਿੰਗ, ਇਮਾਰਤ ਹੈ ਜਿਹੜੀ ਨਜ਼ਰ ਆਈ, ਜਿਹੜਾ ਕਿਸੇ ਟਾਈਮ ਕਿਸੇ ਦਾ ਘਰ ਹੁੰਦਾ ਸੀ, ਕੋਈ ਇੱਥੇ ਰਿਹਾ ਕਰਦਾ ਸੀ। ਤੇ ਬਾਕੀ ਆਪਾਂ ਤੁਹਾਨੂੰ ਹੁਣ ਜ਼ੂਮ ਕਰਕੇ ਦਿਖਾਉਂਦੇ ਆ। ਸੋ ਇੱਕ ਆਹ ਪੁਰਾਣੀ ਇਮਾਰਤ ਹੈ ਜੀ, ਤੁਸੀਂ ਦੇਖ ਰਹੇ ਆ। ਇਹਦਾ ਆਰਕੀਟੈਕਚਰ ਦੇਖੋ ਤੁਸੀਂ ਕਿੰਨਾ ਵਧੀਆ, ਕਿੰਨੇ ਵਧੀਆ ਢੰਗ ਦੇ ਨਾਲ ਬਣਾਈ ਹੋਈ ਆ। ਆਜ਼ਾਦੀ ਤੋਂ ਪਹਿਲਾਂ ਦੀ ਇਹ ਇਮਾਰਤ ਆ ਤੇ ਹਜੇ ਵੀ ਖੜੀ ਆ। ਤੁਸੀਂ ਗੇਟ ਤੋਂ ਹੀ ਅੰਦਾਜ਼ਾ ਲਾ ਸਕਦੇ ਆ।
ਬਾਕੀ ਇਹਦੀ ਬਣਤਰ ਤੋਂ ਹੀ ਤੁਸੀਂ ਅੰਦਾਜ਼ਾ ਲਾ ਸਕਦੇ ਆ।
ਬਾਕੀ ਤੁਸੀਂ ਇਹਦਾ ਆਰਕੀਟੈਕਚਰ ਦੇਖੋ, ਗੇਟ ਦੇਖੋ, ਜੋ ਦਰਵਾਜ਼ਾ ਹੈ।
ਹਾਲੇ ਵੀ ਦੇਖੋ ਇਹ ਇਮਾਰਤ ਜਿਹੜੀ ਆ ਇਹ ਮਜ਼ਬੂਤ ਖੜ੍ਹੀ ਆ, ਇਹਦੇ ਵਿੱਚ ਕੋਈ ਰਹਿ ਵੀ ਨਹੀਂ ਰਿਹਾ। ਦੇਖੋ ਕਿੰਨੀ ਵਧੀਆ ਖੂਬਸੂਰਤ ਢੰਗ ਨਾਲ ਇਹ ਜਿਹੜੀ ਇਮਾਰਤ ਆ ਇਹ ਬਣਾਈ ਗਈ ਆ। ਹੁਣ ਅੱਗੇ ਵੀ ਇੱਕ ਇਮਾਰਤ ਆ, ਉਹ ਤੁਹਾਨੂੰ ਆਪਾਂ ਦਿਖਾਵਾਂਗੇ ਦੋਸਤੋ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਬਹੁਤ ਹੀ ਖੂਬਸੂਰਤ ਇਹ ਇਮਾਰਤ ਆ।
ਇੱਕ ਵਾਲਮੀਕ ਭਗਵਾਨ ਜੀ ਦੇ ਮੰਦਿਰ ਬਾਰੇ ਦੋਸਤੋ ਪਤਾ ਚੱਲਿਆ ਆ, ਜੋ ਕਿ ਬਹੁਤ ਹੀ ਪੁਰਾਣਾ ਆ, ਡੇਢ ਸੌ ਦੋ ਸੌ ਸਾਲ ਪੁਰਾਣਾ ਇਹ ਮੰਦਿਰ ਆ ਦੋਸਤੋ। ਆਜ਼ਾਦੀ ਤੋਂ ਵੀ ਪਹਿਲਾਂ ਦਾ ਇਹ ਮੰਦਿਰ ਆ। ਹੁਣ ਉੱਥੇ ਜਾਂਦੇ ਆ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਜੀ।
ਬਹੁਤ ਪੁਰਾਣਾ ਇਹ ਮੰਦਿਰ ਆ। ਇੱਥੇ ਵੀ ਕਿਸੇ ਨੂੰ ਪੁੱਛ ਕੇ ਦੇਖਦੇ ਆ ਵੀ ਕਿੰਨੀ ਕੁ ਪੁਰਾਣੀ ਇਮਾਰਤ ਆ, ਕਿਹਨਾਂ ਦਾ ਮੰਦਿਰ ਆ ਇਹ, ਕਿਉਂਕਿ ਮੈਨੂੰ ਹਜੇ ਜਾਣਕਾਰੀ ਨਹੀਂ। ਤੇ ਬਾਕੀ ਤੁਹਾਨੂੰ ਮੈਂ ਅੰਦਰੋਂ ਦਿਖਾ ਦਿੰਦਾ ਇੱਕ ਵਾਰੀ ਜਿਹੜੀ ਇਮਾਰਤ ਹੈ। ਇਹ ਬਹੁਤ ਹੀ ਪੁਰਾਣਾ ਦੋਸਤੋ ਮੰਦਿਰ ਆ, ਜੋ ਕਿ ਪਿੰਡ ਦੇ ਵਿੱਚ ਆ।
ਨਹੀਂ, ਸ਼ੁਰੂ ਤੋਂ ਹੀ। ਬੱਤੀ ਸਾਲ ਸਾਨੂੰ ਹੋ ਗਿਆ ਇਹਨੂੰ, ਝਾਈ ਹੁਣੀ ਇੰਨੇ ਚਿਰ ਦੇ ਆਏ ਹੋਣੇ ਇਹਨਾਂ
ਤੇ ਬਾਕੀ ਆ ਮਾਤਾ ਜੀ ਨਾਲ ਗੱਲਬਾਤ ਕਰਦੇ ਇਹਨਾਂ ਦੇ ਨਾਲ।
ਹਾਂਜੀ।
ਤੇ ਸਾਨੂੰ ਦੱਸਿਓ ਜੀ, ਜਰਾ ਜਾਣਕਾਰੀ ਦਿਓ, ਮੰਦਿਰ ਕਿੰਨਾ ਪੁਰਾਣਾ ਹੈ ਤੇ ਕਿਹਨਾਂ ਦਾ ਮੰਦਿਰ ਹੈ ਜੀ?
ਇਹ ਵਾਲਮੀਕ ਭਗਵਾਨ ਜੀ ਦਾ ਮੰਦਿਰ ਆ।
ਅੱਛਾ, ਕਿੰਨਾ ਪੁਰਾਣਾ ਹੈ ਜੀ?
ਮਤਲਬ ਸਾਡੇ ਮਤਲਬ ਬਜ਼ੁਰਗ ਆ, ਮਤਲਬ ਜਦ ਦੇ ਬਾਨਵੇਂ ਸਾਲ ਦਾ ਸਾਡਾ ਸਹੁਰਾ ਜੀ ਸਾਹਿਬ ਜੀ ਹੋ ਗਿਆ, ਤੇ ਉਹਨਾਂ ਤੋਂ ਬ- ਪਹਿਲਾਂ ਦਾ ਬਣਿਆ ਪਿਆ ਜੀ।
ਮਤਲਬ ਇਤਿਹਾਸਕ ਇਮਾਰਤ ਹੈ, ਮਤਲਬ ਆਪਾਂ ਕਹਿ ਸਕਦੇ ਵੀ ਆਜ਼ਾਦੀ ਤੋਂ ਵੀ ਪਹਿਲਾਂ ਦੀ ਇਮਾਰਤ ਹੈ।
ਹਾਂਜੀ ਹਾਂਜੀ, ਪਹਿਲਾਂ ਦਾ ਬਣਿਆ ਪਿਆ।
ਕਿਹਨਾਂ ਦੀ ਹੈ ਜੀ?
ਇਹ ਗਰੀਬਦਾਸ ਬਾਬਾ ਜੀ ਦੀ ਇੱਕ, ਇੱਕ ਨਾਂਗੇ ਦਾਸ ਬਾਬਾ ਜੀ ਦੀ, ਤੇ ਮਤਲਬ ਕਹਿੰਦੇ ਇੱਥੇ ਸੀਗੇ ਸੇਵਾ ਕਰਦੇ ਹੁੰਦੇ।
ਅੱਛਾ, ਇਹ ਗਰੀ ਚਲੋ ਜੀ। ਮਤਲਬ ਇਹ ਸੇਵਾ ਕਰਿਆ ਕਰਦੇ ਸੀ ਮੰਦਿਰ ਦੇ ਵਿੱਚ, ਮਤਲਬ ਕਿ ਠੀਕ ਹੈ।
ਹਾਂਜੀ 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 ਹਾਂਜੀ।
ਮੇਲਾ ਕਦੋਂ ਹੁੰਦਾ ਜੀ?
ਇੱਕ ਹੁੰਦਾ ਅਮ- ਅਪ੍ਰੈਲ ਦੇ ਤੇ ਇੱਕ ਹੁੰਦਾ ਜੂਨ ਦੇ ਜੂਨ ਦੇ ਮਹੀਨੇ।
ਠੀਕ ਹੈ ਜੀ। ਅਪ੍ਰੈਲ ਤੇ ਜੂਨ ਦੇ ਵਿੱਚ ਮੇਲਾ ਹੁੰਦਾ।
ਹਾਂਜੀ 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 ਹਾਂਜੀ।
ਚੱਲ।
ਨਹੀਂ, ਉਹਨਾਂ ਪੁੱਛਿਆ ਕਿ ਪਲਾਟ ਤੁਹਾਡਾ ਹੈ ਮੈਂ ਕਿ ਸਾਡਾ।
ਸੋ ਇੱਕ ਹੋਰ ਮਾਤਾ ਜੀ ਆਪਾਂ ਨੂੰ ਮਿਲੇ ਨੇ ਤੇ
ਪਲਾਟ ਨਹੀਂ ਪਿੱਛੇ ਆ, ਮੰਦਿਰ ਪਿੱਛੇ ਆ।
ਇਹਨਾਂ ਨਾਲ ਗੱਲਬਾਤ ਕਰੋ ਜਾ ਕੇ ਚਾਹੇ।
ਕਾਫੀ ਬਜ਼ੁਰਗ ਨੇ, ਇਹਨਾਂ ਦੇ ਇਹਨਾਂ ਦੇ ਕੋਲ ਆਪਾਂ ਨੂੰ ਜਾਣਕਾਰੀ ਨਹੀਂ। ਸੋ ਦੱਸੋ ਜੀ, ਇਸ ਜਗ੍ਹਾ ਬਾਰੇ ਕਿੰਨੀ ਕੁ ਪੁਰਾਣੀ ਹੈ ਜੀ?
ਇਹ ਦੱਸੋ ਕਿੰਨੀ ਪੁਰਾਣੀ ਜਗ੍ਹਾ?
ਹਾਂ ਜੀ।
ਆਂਟੀ, ਕਿੰਨੀ ਕੁ ਪੁਰਾਣੀ ਜਗ੍ਹਾ ਇਹ ਆਪਣੀ?
ਆਹੋ, ਤਾਂ ਹੁਣ ਜਾਏ ਪੈਰੀ ਪੈਣੇ ਨਾਲੇ ਤੁਹਾਡੇ ਕਿੰਨਾ ਚਿਰ ਹੋ ਗਿਆ ਵਿਆਹ ਨੂੰ?
ਉਹ ਤੋਂ ਹੀ ਪਹਿਲੇ ਬਹੁਤ ਪੁਰਾਣੀ
ਮਤਲਬ
ਮਾਤਾ ਜੀ, ਤੁਹਾਡਾ
ਹੈ।
ਜਦੋਂ ਜਦੋਂ ਤੁਸੀਂ ਵਿਆਹੇ ਆਏ ਆ ਉਦੋਂ ਵੀ ਜਗ੍ਹਾ ਇਹ ਹੈਗੀ ਸੀ?
ਵਿਆਹ ਕਿਹੜੇ ਸੰਨ ਚ ਹੋਇਆ?
ਪੰਜਾਹ ਸਾਲ ਜੀ ਸਾਡੇ ਇੱਧਰ ਦੀਦੀ ਉਹਨਾਂ ਦੇ ਵਿਆਹ ਨੂੰ ਹੋ ਗਿਆ, ਤਾਂ ਮਤਲਬ ਇਹਨਾਂ ਦੇ ਵਿਆਹ ਤੋਂ ਵੀ ਪਹਿਲਾਂ ਦੀ ਆ।
ਤੇ
ਇਹ ਦੋ ਤੇ ਪੋਤਿਆਂ ਵਾਲੇ ਜਵਾਨ ਹੋ ਗਏ ਆ।
ਹਾਂਜੀ ਹਾਂਜੀ।
ਹਾਂਜੀ, ਮੈਂ ਤੁਹਾਨੂੰ ਦੱਸ ਰਹੀ ਵੀ ਪੁਰਾਣੀ ਜਗ੍ਹਾ ਆ ਇਹ।
ਬਹੁਤ ਪੁਰਾਣੀ ਆ ਵੀਰੇ।
ਸਾਡੇ ਪਾਪਾ ਜੀ ਬਾਨਵੇਂ ਤਰਿਆਨਵੇਂ, ਸਾਡੇ ਸਹੁਰਾ ਸਾਹਿਬ ਜੀ, ਤੇ ਉਹ ਮਤਲਬ ਦੱਸਦੇ ਹੁੰਦੇ ਵੀ ਪਹਿਲਾਂ ਦੀ ਆ ਇਹ ਜਗ੍ਹਾ ਬਣੀ ਹੋਈ ਬਜ਼ੁਰਗਾਂ ਨੂੰ।
ਬਹੁਤ ਸਮਾਂ। ਜਦੋਂ ਤੁਸੀਂ ਹਾਂ ਹਾਂ ਹਾਂਜੀ।
ਹਾਂਜੀ, ਇਹ ਮੰਦਿਰ ਵਾਲਮੀਕ ਮਹਾਰਾਜ ਜੀ ਦਾ।
ਨੱਬੇ ਕੁ ਸਾਲ ਹੋ ਗਈ ਪੁਰਾਣੀ ਕਿ ਜ਼ਿਆਦਾ ਹੀ?
ਪਤਾ ਨੀ ਹੁਣ ਇੰਨੇ ਕੁ ਹੋਊਗੇ ਮਤਲਬ।
ਜ਼ਿਆਦਾ ਕਿ ਪੁਰਾਣੀ ਹੋ ਸਕਦੀ।
ਦੋਸਤੋ, ਇਹ ਜੋ ਪੁਰਾਣੀ ਇਤਿਹਾਸਕ ਇਮਾਰਤ ਆ, ਤੇ ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ ਸੀ, ਇਹ ਵੀ ਪਤਾ ਲੱਗਾ, ਕਹਿੰਦੇ ਵੀ ਇਸ ਜਗ੍ਹਾ ਦੇ ਵਿੱਚ ਇੱਕ ਐਸਾ ਦੀਵਾ ਆ ਜਿਹਦੇ ਵਿੱਚ ਇੱਕੋ ਵਾਰ 'ਚ ਪੰਜਾਹ ਸੱਠ ਕਿਲੋ ਤੇਲ ਪੈ ਜਾਂਦਾ ਆ, ਜੋ ਕਿ ਸਦਾ ਹੀ ਜਗਦਾ ਰਹਿੰਦਾ ਆ। ਤੇ ਉਹ ਜਦੋਂ ਦੀ ਮਤਲਬ ਜਗ੍ਹਾ ਬਣੀ ਆ, ਜਦੋਂ ਦੀ ਮਾਨਤਾ ਆ, ਤੇ ਉਦੋਂ ਦਾ ਇਹ ਦੀਵਾ ਜਾਗ ਹੀ ਰਿਹਾ, ਕਦੀ ਬੁਝਿਆ ਨਹੀਂ। ਸੋ ਪੰਜਾਹ ਸੱਠ ਕਿਲੋ ਤੇਲ ਇੱਕੋ ਵਾਰੀ ਪੈ ਜਾਣਾ ਤੇ ਲਗਾਤਾਰ ਦੀਵੇ ਦਾ ਜਗਣਾ ਬਹੁਤ ਹੀ ਹੈਰਾਨੀ ਵਾਲੀ ਗੱਲ ਹੈ ਦੋਸਤੋ। ਉਹ ਤੋਂ ਪੁਰਾਣੀ ਇਤਿਹਾਸਕ ਇਮਾਰਤ ਆ ਇਹ ਮੁਸਲਮਾਨੀ। ਸੋ ਆਪਾਂ ਵੀ ਹੁਣ ਜਾਂਦੇ ਹਾਂ, ਪਹੁੰਚ ਗਏ ਹਾਂ ਉੱਥੇ, ਤੁਹਾਨੂੰ ਆਪਾਂ ਦਿਖਾਉਂਦੇ ਹਾਂ ਤੇ ਜਗ੍ਹਾ ਵੀ ਦਿਖਾਵਾਂਗੇ ਪੂਰੀ, ਤੇ ਇੱਥੇ ਕਿਸੇ ਬਜ਼ੁਰਗ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਹੈ ਕਾਫੀ ਪੁਰਾਣੀ ਹੈ ਜਗ੍ਹਾ, ਕਿਉਂਕਿ ਸਮੇਂ-ਸਮੇਂ ਦੇ ਨਾਲ ਫਿਰ ਥੋੜ੍ਹਾ ਬਹੁਤਾ ਇੱਥੇ ਕੰਮ ਵੀ ਚੱਲਿਆ ਤੇ ਥੋੜ੍ਹਾ ਜਿਹਾ ਮਾਡਰਨ ਲੁੱਕ ਵੀ ਇਹਨੂੰ ਦਿੱਤਾ ਗਿਆ। ਉਸ ਸਾਈਡ ਤੇ ਪੁਰਾਣੀ ਇਮਾਰਤ ਆ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਦੋਸਤੋ। ਇਹਦਾ ਨਾਂ ਇਹ ਆ ਦੋਸਤੋ, ਦਰਬਾਰ ਸ਼ਾਮੀ ਸ਼ਾਹ ਜੀ। ਇਹ ਬਹੁਤ ਹੀ ਪੁਰਾਣੀ ਦੋਸਤੋ ਇਹ ਇਮਾਰਤ ਆ, ਤੁਹਾਨੂੰ ਮੈਂ ਘੁੰਮ ਕੇ ਇੱਕ ਵਾਰੀ ਦਿਖਾ ਦਿੰਦਾ। ਇੱਥੇ ਸੰਨ ਸੰਤਾਲੀ ਤੇ ਸੰਤਾਲੀ ਤੋਂ ਪਹਿਲਾਂ ਇੱਥੇ ਮੁਸਲਮਾਨ ਰਿਹਾ ਕਰਦੇ ਸੀਗੇ, ਸਾਰੇ ਹਿੰਦੂ, ਮੁਸਲਿਮ, ਸਿੱਖ ਸਾਰੇ ਇਕੱਠੇ ਰਹਿੰਦੇ ਸੀ। ਤੇ ਪਾਰਟੀਸ਼ਨ ਤੋਂ ਬਾਅਦ ਜਦੋਂ ਉਹ ਚਲੇ ਗਏ ਇੱਥੋਂ, ਤੇ ਇਹ ਜੋ ਪੁਰਾਣੀਆਂ ਇਮਾਰਤਾਂ ਇੱਥੇ ਰਹਿ ਗਈਆਂ। ਤੇ ਕਿੰਨੀ ਵਧੀਆ ਗੱਲ ਆ ਵੀ ਸਾਡਾ ਜੋ ਹਿੰਦੁਸਤਾਨ ਆ, ਭਾਰਤ ਆ ਸਾਡਾ, ਤੇ ਸਾਡੇ ਜਿਹੜੇ ਪੰਜਾਬੀ ਲੋਕ ਆ, ਉਹਨਾਂ ਨੇ ਇਸ ਇਮਾਰਤ ਨੂੰ, ਇਸ ਇਤਿਹਾਸਕ ਇਮਾਰਤ ਨੂੰ, ਇਸ ਜਗ੍ਹਾ ਨੂੰ ਸਾਂਭ ਕੇ ਰੱਖਿਆ। ਤੁਸੀਂ ਦੇਖ ਹੀ ਰਹੇ ਕਿੰਨਾ ਪੁਰਾਣਾ ਇਹਦਾ ਆਰਕੀਟੈਕਚਰ ਆ, ਕਿੰਨੀ ਪੁਰਾਣੀ ਇਹ ਜਗ੍ਹਾ ਆ ਜਿੱਥੇ ਕਿ ਮੁਸਲਮਾਨ ਭਰਾ ਆ ਕੇ ਇਬਾਦਤ ਕਰਿਆ ਕਰਦੇ ਸੀ ਆਪਣੀ, ਕਿਉਂਕਿ ਮੁਸਲਮਾਨੀ ਇਬਾਦਤਗਾਹ ਆ ਇਹ, ਤੁਸੀਂ ਦੇਖ ਹੀ ਰਹੇ ਆ। ਸੋ ਜੋ ਹੁਣ ਚਲੇ ਗਏ ਆ ਛੱਡ ਕੇ, ਪਾਕਿਸਤਾਨ ਦੇ ਵਿੱਚ ਚਲੇ ਗਏ ਆ ਮੁਸਲਮਾਨ ਭਰਾ, ਉਹ ਵੀ ਦੇਖ ਰਹੇ ਹੋਣਗੇ, ਸ਼ਾਇਦ ਉਹਨਾਂ ਦੇ ਵਿੱਚੋਂ ਕੋਈ ਬਜ਼ੁਰਗ ਇਸ ਜਗ੍ਹਾ ਨੂੰ ਪਛਾਣਦਾ ਹੋਵੇ। ਅਗਰ ਪਛਾਣਦਾ ਹੈ ਤਾਂ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਣ, ਜਾਂ ਜਿਨ੍ਹਾਂ ਨੂੰ ਵੀ ਉਹਨਾਂ ਦੇ ਬਜ਼ੁਰਗਾਂ ਨੇ ਦੱਸਿਆ ਹੋਵੇ ਵੀ ਆਪਣੀ ਪੁਰਾਣੀ ਇਬਾਦਤਗਾਹ ਉੱਥੇ ਆ ਜਾਂ ਇਸ ਜਗ੍ਹਾ ਤੇ ਆ, ਇਸ ਪਿੰਡ ਦੇ ਵਿੱਚ ਆ, ਸ਼ਾਮ ਚੁਰਾਸੀ ਦੇ ਵਿੱਚ ਆ, ਤਾਂ ਤੁਸੀਂ ਜ਼ਰੂਰ ਦੱਸਿਓ ਥੱਲੇ ਕਮੈਂਟ ਕਰਕੇ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਸਾਡੇ ਪੰਜਾਬ ਦੇ ਵਿੱਚ ਪੰਜਾਬੀ ਲੋਕਾਂ ਨੇ ਇਹ ਜਿਹੜੀ ਇਮਾਰਤ ਆ ਉਹ ਸਾਂਭ ਕੇ ਰੱਖੀ ਗਈ, ਸਾਂਭ ਕੇ ਰੱਖੀ ਹੋਈ ਹੈ, ਤੁਸੀਂ ਦੇਖ ਹੀ ਰਹੇ ਆ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ ਦੋਸਤੋ, ਅੱਗੇ ਵੀ ਤੁਹਾਨੂੰ ਜਾ ਕੇ ਦਿਖਾਉਂਦੇ ਹਾਂ। ਤੇ ਇਹ ਬਾਪੂ ਜੀ ਆਏ ਆ ਇੱਥੇ, ਤੇ ਇਹਨਾਂ ਨੂੰ ਵੀ ਆਪਾਂ ਇਸ ਜਗ੍ਹਾ ਬਾਰੇ, ਇਸ ਜਗ੍ਹਾ ਦੇ ਇਤਿਹਾਸ ਬਾਰੇ ਪੁੱਛਦੇ ਹਾਂ।
ਆਜ਼ਾਦੀ ਤੋਂ ਪਹਿਲਾਂ ਦੀ ਇਹ ਜਿਹੜੇ ਬਜ਼ੁਰਗ ਸੀਗੇ, ਇਹ ਪਹੁੰਚੇ ਹੋਏ ਸੀਗੇ।
ਠੀਕ ਹੈ ਜੀ।
ਜੇ ਇੱਥੇ ਗਾਉਣ ਵਾਲੇ ਘਰਾਣੇ ਚੋਂ ਆ।
ਅੱਛਾ, ਗਾਉਣ ਵਾਲੇ ਘਰਾਣੇ ਚੋਂ।
ਗਾਉਣੇ ਵਾਲੇ ਘਰਾਣੇ ਜਿੰਨੇ ਵੀ ਆਉਂਦੇ ਫਨਕਾਰ ਜਿਹੜੇ ਆਉਂਦੇ ਗਾਉਣ ਵਾਸਤੇ, ਉਹ ਸਾਰੇ ਇੱਥੇ ਵੀ ਇਹਨਾਂ ਨੂੰ ਜ਼ਿਆਦਾ ਇਹਨਾਂ ਦੀ ਮਾਨਤਾ ਕਰਦੇ ਆ। ਇਹਨਾਂ ਇਹ ਗਾਉਣ ਵਾਲੇ ਘਰਾਣੇ ਦੇ ਵਿੱਚੋਂ ਮੋਹਰੀ ਸੀਗੇ।
ਠੀਕ ਹੈ, ਜਿਹੜੇ ਸ਼ਾਮੀ ਸ਼ਾਹ ਜੀ ਸੀਗੇ ਉਹ ਉਹ ਮਤਲਬ ਕਿ ਮਤਲਬ ਕਿ ਗਾਉਣ ਵਾਲੇ ਘਰਾਣੇ ਚੋਂ ਸੀਗੇ ਨਾ।
ਕੰਮ ਚੱਲ ਕੇ ਹਾਂ ਹਾਂ ਘਰਾਣੇ ਦਾ ਸੀਗੇ। ਹਾਂ, ਤੇ ਫਿਰ ਇਹ ਫਿਰ ਰੱਬ ਨੂੰ ਇਹਨਾਂ ਦੀ ਲਿਵ ਲੱਗੀ, ਫਿਰ ਰੱਬ ਨਾਲ ਇਹਨਾਂ ਦਾ ਸਿੱਧਾ ਸੰਪਰਕ ਇਹਨਾਂ ਦਾ ਹੋ ਗਿਆ।
ਠੀਕ ਹੈ, ਠੀਕ ਹੈ। ਆ ਬੋਰਡਾਂ ਨੂੰ ਵੀ ਦੇਖ ਕੇ ਅੰਦਾਜ਼ਾ ਲਾ ਸਕਦੇ ਵੀ ਕਿੰਨੀ ਪੁਰਾਣੀ ਹੋ ਸਕਦੀ ਨਾ।
ਹਾਂਜੀ ਹਾਂਜੀ ਹਾਂ, ਕਿੰਨੀ ਪੁਰਾਣੀ। ਹਾਂਜੀ, ਬੋਹੜ ਦਾ ਦੇਖੋ, ਬੋਹੜ ਦਾ ਬੀਜ ਇੰਨਾ ਕੁ ਹੁੰਦਾ ਵਾ ਛੋਟਾ ਜਿਹਾ, ਤੇ ਕਿੱਡਾ ਵੱਡਾ ਦਰਖਤ ਬਣ ਜਾਂਦਾ ਵਾ।
ਬਹੁਤ ਬਹੁਤ ਮਤਲਬ। ਹਾਂਜੀ।
ਦੋ ਤਿੰਨ ਸਦੀਆਂ, ਕਿੰਨੀਆਂ ਕਿ ਚਾਰ ਸਦੀਆਂ ਨਿਕਲ ਗਈਆਂ। ਹਾਂ,
ਬਾਲੇ ਸ਼ਾਹ।
ਪਰ ਇੱਕ ਇਹ ਵੀ ਵੱਡੀ ਗੱਲ ਹੈ ਬਜ਼ੁਰਗੋ, ਦੇਖੀ ਆਜ਼ਾਦੀ ਵੀ ਹੋ ਗਈ ਤੇ ਉਸ ਤੋਂ ਬਾਅਦ ਵੀ ਜਿਹੜੇ ਆਪਣੇ ਪੰਜਾਬੀ ਲੋਕ ਆ ਉਹਨਾਂ ਨੇ ਇਸ ਮਸਜਿਦ ਨੂੰ ਸਾਂਭ ਕੇ ਰੱਖਿਆ, ਇਹ ਵੀ ਇੱਕ ਬਹੁਤ ਵੱਡੀ ਗੱਲ ਆ।
ਪ੍ਰਧਾਨ। ਹਾਂਜੀ, ਸਾਂਭ ਕੇ ਰੱਖਿਆ। ਹੁਣ ਵੀ ਸਾਂਭ ਹੁਣ ਵੀ ਸਾਂਭਿਆ ਹੋਇਆ ਵਾ।
ਹੁਣ ਵੀ ਸਾਂਭਿਆ ਹੋਇਆ ਆ।
ਤੇ ਹੁਣ ਆਏ ਸਾਲ ਮੇਲਾ ਮਨਾਉਂਦੇ ਆ, ਤਿੰਨ ਚਾਰ ਦਿਨ ਮੇਲਾ ਮਨਾਉਣਾ ਤਾਂ ਸੌਖਾ ਥੋੜ੍ਹੀ ਆ।
ਹੂੰ
ਹਾਂ।
ਇਹ ਦੇਖੋ, ਇਹ ਤਿੰਨ ਜਗ੍ਹਾ ਐਸੀਆਂ ਸੀਗੀਆਂ, ਅਜੜਾਮ, ਬਰਾਮ, ਉਹ
ਹੂੰ ਠੀਕ ਹੈ,
ਹਾਂ, ਠੀਕ ਹੈ ਜੀ।
ਭੋਗਪੁਰ ਦੇ ਲਾਗੇ ਬਰਾਮ ਤੇ ਸ਼ਾਮ, ਇਹ ਤਿੰਨੇ ਗਰਕੇ ਹੋਏ ਆ, ਇਹ
ਹਾਂਜੀ। ਅੱਛਾ।
ਗਰਕ ਗਏ ਸੀਗੇ।
ਗਰਕ ਗਏ ਸੀਗੇ।
ਅੱਛਾ ਅੱਛਾ।
ਆ ਜਿਹੜਾ ਹੁਣ ਸ਼ਾਮ ਚੁਰਾਸੀ ਦੇ ਅੰਦਰ ਜਾਓਗੇ ਨਾ ਤੁਸੀਂ, ਸ਼ਹਿਰ 'ਚ ਜਾਓਗੇ ਤੇ ਅੰਦਰ ਤੁਹਾਨੂੰ ਉੱਚਾ ਉੱਚਾ ਪ੍ਰੋਗਰਾਮ ਮਿਲੇਗਾ, ਉਹ ਗਰਕਿਆ ਹੋਇਆ ਵਾ,
ਹਾਂਜੀ ਹਾਂਜੀ। ਹਾਂ, ਉਹ
ਠੀਕ ਹੈ।
ਠੀਕ ਹੈ।
ਉਹ ਗਰਕਿਆ ਹੋਇਆ ਵਾ।
ਠੀਕ।
ਅਜਰਾਮ ਜਾਓਗੇ, ਉਹ ਵੀ ਉਹ ਵੀ ਹੁਣ ਲੋਕਾਂ ਨੇ ਪੁੱਟ ਪੁੱਟ ਕੇ ਘਰਾਂ ਦੇ ਨਾਲ ਮਿਲਾ ਲਿਆ,
ਹਾਂਜੀ।
ਹੂੰ ਹੂੰ
ਉਹ ਵੀ ਗਰਕਿਆ ਹੋਇਆ ਵਾ। ਬਰਾਮ ਜਾਓਗੇ, ਭੋਗਪੁਰ ਦੇ ਲਾਗੇ ਬਰਾਮ ਹੈ, ਉਹ ਵੀ ਸ਼ਹਿਰ ਅੰਦਰ ਜਾਓ ਪਿੰਡ ਦੇ, ਕਿੱਡਾ ਉੱਚਾ ਪ੍ਰੋਗਰਾਮ ਹੈ, ਉਹ ਵੀ ਗਰਕ ਕਰਕੇ ਉਹ ਮਤਲਬ ਉਹ ਉਹ ਵੀ ਗਰਕਿਆ ਹੋਇਆ ਵਾ।
ਹਾਂਜੀ। ਠੀਕ ਹੈ।
ਉਹ ਤਾਂ ਜਿਹੜੇ ਇੱਥੋਂ ਪੀਰ ਫਕੀਰ ਹੁਣ ਬਰਾਮ ਜਾਓਗੇ ਤਾਂ ਉੱਥੇ ਉਹ ਜਿੰਨੇ ਜਿੰਨੀਆਂ ਜਗ੍ਹਾ ਉੱਥੇ ਨੇ ਨਾ ਬਰਾਮ ਦੇ ਵਿੱਚ, ਇੰਨੀਆਂ ਕਿਸੇ ਹੋਰ ਜਗ੍ਹਾ 'ਤੇ ਨਹੀਂ ਗੀਆਂ ਇੰਨੀਆਂ ਉੱਥੇ।
ਹਾਂਜੀ ਹਾਂਜੀ। ਠੀਕ ਹੈ ਜੀ।
ਮਤਲਬ ਉਹ ਉਹਨਾਂ ਦਾ ਮੇਲਾ ਕੋਈ ਨਾ ਕੋਈ ਚੌਂ ਪੰਜੀ ਮਹੀਨੇ ਚੱਲਦਾ ਰਹਿੰਦਾ ਵਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹੁਣ ਤੁਹਾਨੂੰ ਆਪਾਂ ਉਸ ਦੀਵੇ ਦੇ ਦਰਸ਼ਨ ਕਰਾ ਦਿੰਦੇ ਹਾਂ, ਜਿਹਦੇ ਵਿੱਚ ਕਿ ਪੰਜਾਹ ਸੱਠ ਕਿਲੋ ਤੇਲ ਇੱਕੋ ਵਾਰੀ ਪੈ ਜਾਂਦਾ ਆ ਅਤੇ ਜਿਹੜਾ ਕਿ ਚੱਲਦਾ ਹੀ ਰਹਿੰਦਾ ਆ।
ਇਹ ਦੋਸਤੋ ਉਹ ਦੀਵਾ ਆ ਜਿੱਥੇ ਕਿ ਪੰਜਾਹ ਸੱਠ ਕਿਲੋ ਤੇਲ ਇੱਕੋ ਵਾਰੀ ਪੈ ਜਾਂਦਾ ਇਸ ਦੀਵੇ ਦੇ ਵਿੱਚ ਤੇ ਜਿਹੜਾ ਕਿ ਜਗਦਾ ਰਹਿੰਦਾ ਆ। ਇਹ ਪੁਰਾਣੀ ਇਮਾਰਤ ਆ ਦੋਸਤੋ, ਆਜ਼ਾਦੀ ਤੋਂ ਪਹਿਲਾਂ ਦੀ ਪੁਰਾਣੀ ਇਮਾਰਤ ਆ ਇਹ ਜੀ। ਸੋ ਦੋਸਤੋ ਇੱਕ ਹੋਰ ਇਤਿਹਾਸਕ ਇਮਾਰਤ ਮੰਦਿਰ ਜਿਹੜਾ ਆਪਾਂ ਨੂੰ ਮਿਲਿਆ ਪੁਰਾਣਾ, ਅਠਾਰਾਂ ਸੌ ਪਚਾਸੀ ਦਾ ਇਹ ਦੋਸਤੋ ਮੰਦਿਰ ਆ। ਤੁਸੀਂ ਪੜ੍ਹਿਆ ਹੋਣਾ ਬਹਿਲ ਠਾਕੁਰ ਦੁਆਰਾ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ, ਅੰਦਰ ਜਾ ਕੇ ਵੀ ਤੁਹਾਨੂੰ ਦਿਖਾਉਂਦੇ ਹਾਂ। ਸੋ ਆਪਾਂ ਨੂੰ ਬਜ਼ੁਰਗ ਮਿਲੇ ਆ ਜੀ ਅੰਦਰ, ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਜੀ। ਹੁਣ ਇਹਨਾਂ ਨੂੰ ਪੁੱਛਦੇ ਹਾਂ ਇਸ ਇਤਿਹਾਸਕ ਸਥਾਨ ਬਾਰੇ, ਕਿੰਨੀ ਪੁਰਾਣੀ ਹੈ ਤੇ ਕੀ ਇਤਿਹਾਸ ਹੈ ਇਸ ਜਗ੍ਹਾ ਦਾ। ਸੋ ਸਾਨੂੰ ਦੱਸੋ ਜੀ, ਇਹ ਮਤਲਬ ਕਿ ਮੰਦਿਰ ਕਿਹਨਾਂ ਦਾ ਆ ਬੇਸਿਕਲੀ, ਕਦੋਂ ਬਣਿਆ ਸੀ?
ये अपने ये ये बने की नहीं बताए, बहुत पुरानी बात है, डेढ़ दो सौ साल हो गई।
ਹੂੰ ਹੂੰ
ताकि पहले फिर उसमें खंजर पड़ा था, फिर अपने दिल्ली वाले जो लाला लोग हैं यहाँ के रहने वाले दिल्ली रहने लगे।
ਠੀਕ ਹੈ,
फिर ने अपने बहनों ने अपना अपना बनाया, फिर स्थापना करा के ना दो हज़ार आठ में स्थापना हुई थी। तो हम लोग स्थापना दिवस मनाते हैं अठारह मई का, बस ये तब से हम सेवा कर रहे हैं अपने।
ਠੀਕ। ਅੱਛਾ, ਤੋ ਮੰਦਿਰ ਮਤਲਬ ਕਿ ਬਹੁਤ ਪੁਰਾਣਾ ਹੈ, ਬਹੁਤ ਇਤਿਹਾਸਿਕ ਮੰਦਿਰ ਹੈ।
बहुत पुराना है, ऐतिहासिक है ना, ये ईंटों का नहीं है।
ਹਾਂ ਬਹੁਤ। ਅੱਛਾ ਅੱਛਾ,
वो जो गुम्मा ईंटें होती हैं, ये पतली ईंटों का बना हुआ है, ठाकुर द्वारा है बहलों का।
ਉਹ ਜੋ ਹਾਂਜੀ ਬਹਿਲਾਂ ਦਾ ਇਹ ਮੰਦਿਰ ਹੈ। ਹਾਂ, ਠਾਕੁਰ ਬਹਿਲਾਂ ਦਾ ਇਹ ਮੰਦਿਰ ਹੈ ਦੋਸਤੋ, ਇਤਿਹਾਸਕ ਇਮਾਰਤ ਆ। ਸੋ ਹੋਰ ਕੋਈ ਜਾਣਕਾਰੀ ਦਿਓ ਜੀ ਮੰਦਿਰ ਬਾਰੇ, ਕਦੋਂ ਹੁੰਦਾ ਪ੍ਰੋਗਰਾਮ ਇੱਥੇ?
प्रोग्राम होता है अठारह मई को, मई को स्थापना दिवस मनाते हैं।
ਅਠਾਰਾਂ ਮਈ ਨੂੰ ਪ੍ਰੋਗਰਾਮ ਹੈ, ਸਥਾਪਨਾ ਦਿਵਸ ਮਨਾਇਆ ਜਾਂਦਾ ਹੈ।
हाँ जी हाँ जी
ਬਾਕੀ ਆਪਾਂ ਤੁਹਾਨੂੰ ਜਿਹੜੀ ਇਮਾਰਤ ਆ ਇਤਿਹਾਸਕ, ਉਹ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ। ਤੇ ਬਜ਼ੁਰਗਾਂ ਦਾ ਧੰਨਵਾਦ ਕਰਦੇ ਹਾਂ ਆਪਾਂ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਸਾਨੂੰ, ਤੇ ਆਪਾਂ ਨੂੰ ਹੁਣ ਤੁਹਾਨੂੰ ਇਮਾਰਤ ਦਿਖਾਉਂਦੇ ਹਾਂ। ਬਾਕੀ ਤੁਸੀਂ ਦਰਵਾਜ਼ਾ ਵੀ ਦੇਖ ਸਕਦੇ ਆ ਕਿੰਨਾ ਪੁਰਾਣਾ ਆ, ਤੇ ਬਾਕੀ ਆਰਕੀਟੈਕਚਰ ਮੰਦਿਰ ਦਾ ਵੀ ਦੇਖ ਸਕਦੇ ਆ। ਤੇ ਬਹੁਤ ਪੁਰਾਣੀ ਜਿਹੜੀ ਇਹ ਜਗ੍ਹਾ ਇਹ ਬਣੀ ਹੋਈ ਹੈ, ਇਹਨੂੰ ਦੇਖ ਕੇ ਪਤਾ ਲੱਗਦਾ ਆ।
हाँ,
ਥੋੜਾ ਅੰਦਰ ਆ ਜਾਓ, ਅੰਦਰੋਂ ਵੀ ਆਪਾਂ ਦਿਖਾ ਦਈਏ।
जिनने बनाया है इनका परिवार है।
ਇਹ ਉਹ ਪਰਿਵਾਰ ਹੈ ਜੀ ਜਿਨ੍ਹਾਂ ਨੇ ਮਤਲਬ ਕਿ ਇਸ ਮੰਦਿਰ ਦੀ ਸਥਾਪਨਾ ਕੀਤੀ ਸੀ। ਬਹਿਲ ਬਹਿਲ ਹਾਂ ਬਹਿਲ ਬਹਿਲ ਜਿਨ੍ਹਾਂ ਦਾ ਇਹਨਾਂ ਬਜ਼ੁਰਗਾਂ ਨੇ ਦੱਸਿਆ ਬਹਿਲਾਂ ਦਾ ਮੰਦਿਰ ਆ।
हाँ सही है,
ਸੋ ਇਹਨਾਂ ਦੁਆਰਾ ਸਥਾਪਨਾ ਕੀਤੀ ਗਈ ਸੀ। ਇਹਨਾਂ ਬਾਰੇ ਦੱਸੋ ਜੀ, ਆਹ ਕੌਣ ਨੇ?
इनके गुरु हैं, बहनों गुरु ये हैं।
ਅੱਛਾ, ਇਹ ਇਹਨਾਂ ਦੇ ਗੁਰੂ ਆ। ਠੀਕ ਹੈ, ਬਹਿਲਾਂ ਦੇ।
इनके बाद इनके माता पिता फिर इधर आए।
ਅੱਛਾ, ਫਿਰ ਇਹ ਮਤਲਬ ਇਹਨਾਂ ਦੇ ਮਾਤਾ ਪਿਤਾ ਆ ਜਿਹੜੇ ਆ, ਮਤਲਬ ਕਿ ਇਹ ਉਹ ਪਰਿਵਾਰ ਆ ਜਿਨ੍ਹਾਂ ਨੇ ਹੂੰ ਹੂੰ ਤੇ ਆਜ਼ਾਦੀ ਤੋਂ ਪਹਿਲਾਂ ਦਾ ਹੀ ਮੰਦਿਰ ਕਿਤੇ ਇਹਨਾਂ ਨੇ ਬਣਾਇਆ ਹੋਊਗਾ, ਮਤਲਬ ਕਿ ਹੋਊਗਾ ਤਾਂ ਪੁਰਾਣਾ ਬਹੁਤ, ਤੇ ਆਜ਼ਾਦੀ ਤੋਂ ਪਹਿਲਾਂ ਵੀ ਇਹਨਾਂ ਨੇ ਦੇਖ ਰੇਖ ਕੀਤੀ, ਬਣਾਇਆ ਹਨਾ।
हाँ यही परिवार है, जिस समय अभी हैं वो लोग चले गए। ये तो बहुत दो ढाई साल हो बहुत पहले हो ना। हाँ हाँ नहीं पौड़ी है, जिसकी दीवारें आप चेक करें बहुत पुरानी है दीवारें।
ਹਾਂ ਹਾਂ ਹਾਂ, ਬਹੁਤ ਪੁਰਾਣਾ ਮੰਦਿਰ ਹੈ। ਸੋ ਦੋਸਤੋ ਤੁਸੀਂ ਦੇਖ ਹੀ ਸਕਦੇ ਆ ਜੀ, ਤੇ ਆਹ ਤੁਸੀਂ ਦਰਸ਼ਨ ਕਰ ਲਓ ਜੀ।
ਕ੍ਰਿਸ਼ਨ ਜੀ ਦੇ ਤੇ ਰਾਧਾ ਜੀ ਦੇ ਦਰਸ਼ਨ ਕਰ ਲਓ ਤੁਸੀਂ। ਇੱਕ ਆਹ ਹੈ ਜੀ ਸ਼ਿਵ ਪਾਰਵਤੀ ਜੀ ਦਾ ਮੰਦਿਰ ਇੱਥੇ ਬਣਾਇਆ ਗਿਆ ਸ਼ਿਵ ਜੀ ਦਾ। ਤੇ ਬਾਕੀ ਆ ਸ਼ਿਵਲਿੰਗ, ਸ਼ਿਵਲਿੰਗ ਜੀ ਦੀ ਸਥਾਪਨਾ ਕੀਤੀ ਗਈ ਆ ਤੇ ਤੁਸੀਂ ਦੇਖ ਹੀ ਰਹੇ ਆ।
ये दिखा लो ना से ऊपर वाला पूरा।
ਥੋੜਾ ਮਾਡਰਨਾਈਜ਼ ਕੀਤਾ ਗਿਆ ਆ, ਟਾਈਲਾਂ ਵਗੈਰਾ ਲੱਗੀਆਂ ਆ, ਪਰ ਜਿਹੜੀ ਬਿਲਡਿੰਗ ਆ ਉਹ ਦੋਸਤੋ ਪੁਰਾਣੀ ਆ, ਬਹੁਤ ਹੀ ਬਹੁਤ ਪੁਰਾਣੀ ਆ। ਜਿਹੜੀ ਬਿਲਡਿੰਗ ਆ ਉਹ ਆਜ਼ਾਦੀ ਤੋਂ ਵੀ ਪਹਿਲਾਂ ਦੀ ਆ, ਜਿੱਦਾਂ ਕਿ ਬਜ਼ੁਰਗਾਂ ਨੇ ਪਹਿਲਾਂ ਵੀ ਦੱਸਿਆ। ਬਾਕੀ ਆ ਬਜਰੰਗ ਬਲੀ ਜੀ ਦਾ ਮੰਦਿਰ ਹੈ ਜੀ, ਇਹ ਵੀ ਤੁਸੀਂ ਦਰਸ਼ਨ ਕਰ ਲਓ। ਤੇ ਬਿਲਡਿੰਗ ਹੀ ਬਹੁਤ ਹੀ ਪੁਰਾਣੀ ਹੈ ਜੀ।
जैसे बिजली गिर गई थी ना, अब तीन साल हो गई, फिर ये कर गया था।
ਤੇ ਇਹਨਾਂ ਨੇ ਦੱਸਿਆ ਜੀ ਬਜ਼ੁਰਗਾਂ ਨੇ, ਇੱਥੇ ਬਿਜਲੀ ਡਿੱਗ ਗਈ ਸੀ ਮੰਦਿਰ ਤੇ। ਆ ਜੋ ਤੁਸੀਂ ਦੇਖ ਰਹੇ ਆ ਜੋ ਡੈਮੇਜ ਹੋਇਆ ਆ, ਬਿਜਲੀ ਡਿੱਗਣ ਦੇ ਬਾਵਜੂਦ ਵੀ ਕੋਈ ਇੰਨਾ ਨੁਕਸਾਨ ਨਹੀਂ ਹੋਇਆ, ਬਚ ਗਈ ਜਗ੍ਹਾ। ਤੇ ਬਾਕੀ ਇੱਥੇ ਵੀ ਬੋਰਡ ਆ ਪੁਰਾਣਾ ਇੱਕ, ਜਿੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਵੀ ਕਿੰਨੀ ਪੁਰਾਣੀ ਇਹ ਜਗ੍ਹਾ ਆ ਹੋ ਸਕਦੀ ਆ। ਤੇ ਹੁਣ ਚੱਲਦੇ ਆ ਜੀ ਅੱਗੇ। ਹੁਣ ਕਰਦੇ ਆ ਦੋਸਤੋ ਵੀਡੀਓ ਦੀ ਸਮਾਪਤੀ। ਉਮੀਦ ਆ ਅੱਜ ਦੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਆਪਾਂ ਤੁਹਾਡੇ ਵਾਸਤੇ ਇਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਤੁਹਾਨੂੰ ਹੋਰ ਇਦਾਂ ਦੀ ਇੱਕ ਅਮੇਜ਼ਿੰਗ ਵੀਡੀਓ ਦੇ ਨਾਲ ਮਿਲਾਂਗੇ। ਤਦ ਤੱਕ ਲਈ ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।